ਹੈਲੋ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ Comedy with Education ਦੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤੇ ਅੱਜ ਦੇ ਵਲੌਗ ਦੇ ਵਿੱਚ ਜਿਹੜਾ ਆਪਾਂ ਬਣਾਉਣੇ ਆ ਆਲੂਆਂ ਦੇ ਪਰੌਠੇ। ਮੰਮੀ ਹੁਣੀ ਜਿਹੜਾ ਕੱਲ ਗਏ ਸੀਗੇ ਨਾਨਕੇ, ਤੇ ਉੱਥੇ ਜਿਹੜਾ ਨਾਨੇ ਹੁਣੀ ਗੱਡੀ ਦੀ ਡਿੱਗੀ ਦੇ ਵਿੱਚ ਆਲੂਆਂ ਦਾ ਬੋਰਾ ਰੱਖ ਦਿੱਤਾ ਭਰ ਕੇ। ਤੇ ਹੁਣ ਆਪਾਂ ਦੇਖਦੇ ਹਾਂ ਆਲੂਆਂ ਦਾ ਕੀ ਕੀ ਬਣਾਉਣਾ। ਇਹਦੀਆਂ ਰੈਸਪੀ ਬਣਾ ਬਣਾ ਆਪਾਂ ਸਾਰੇ ਆਲੂ ਮੁਕਾ ਦੇਣੇ ਆ। ਤੇ ਅੱਜ ਦਾ ਫਿਲਹਾਲ ਆਪਾਂ ਬਣਾਉਣੇ ਆਲੂਆਂ ਦੇ ਪਰੌਠੇ। ਦੱਸਦੇ ਆ ਤੁਹਾਨੂੰ ਕਿੱਦਾਂ ਆਪਾਂ ਆਪਣੇ ਘਰੇ ਆਲੂਆਂ ਦੇ ਪਰੌਠੇ ਬਣਾਈਦੇ ਆ। ਤੇ ਬਾਕੀ ਤੁਸੀਂ ਮੈਨੂੰ ਮੇਰੀ ਇੰਸਟਾਗ੍ਰਾਮ ਆਈਡੀ ਤੇ ਫੋਲੋ ਕਰ ਸਕਦੇ ਹੋ, ਜਿਹੜੀ ਕਿ ਤੁਹਾਨੂੰ ਪਤਾ ਹੀ ਆ, ਸਚਿਨ ਸਰਾਲੀ ਅਫੀਸ਼ੀਅਲ। ਡਿਸਪਲੇ ਤੇ ਸ਼ੋ ਹੋ ਹੀ ਰਹੀ ਆ। Video ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਦਾ ਲਿੰਕ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਉੱਥੇ ਮੈਂ ਆਪਣੀਆਂ ਨਵੀਆਂ ਨਵੀਆਂ Video ਦੇ ਅਪਡੇਟ ਜਿਹੜਾ ਪਾਉਂਦਾ ਰਹਿੰਦਾ। ਚਲੋ ਦੋਸਤੋ, ਬਿਨਾਂ ਟਾਈਮ ਵੇਸਟ ਕੀਤੇ ਕਰਦੇ ਅੱਜ ਦੇ ਇਸ Video ਨੂੰ ਸਟਾਰਟ। ਤੇ ਇੱਧਰ ਗਾਈਸ ਆਪਾਂ ਫਾਈਨਲੀ ਜਿਹੜੇ ਆਲੂ ਜਿਹੜੇ ਸਗਲੇ ਦੇ ਵਿੱਚ ਪਾ ਕੇ ਪਾਣੀ ਤੇ ਉੱਤੇ ਚਾੜਦੇ ਆ ਚੁੱਲ੍ਹੇ ਦੇ ਉੱਤੇ, ਤੇ ਇਹਨਾਂ ਨੂੰ ਹੁਣ ਆਪਾਂ ਉਬਾਲ ਲੈਣਾ ਵਧੀਆ ਤਰ੍ਹਾਂ। ਇਹ ਤੋਂ ਬਾਅਦ ਇਹਨਾਂ ਨੂੰ ਛਿੱਲ ਕੇ ਤੇ ਜਿਹੜੇ ਆਪਾਂ ਪਰੌਂਠੇ ਬਣਾਵਾਂਗੇ। ਇੱਧਰ ਦੇਖ ਸਕਦੇ ਹੋ ਪਾਣੀ ਉਬਲਣਾ ਜਿਹੜਾ ਸ਼ੁਰੂ ਹੋ ਗਿਆ ਤੇ ਇਹਨੂੰ ਆਪਾਂ ਕਰਦੇ ਆ ਬੰਦ। ਤੇ ਇੱਧਰ ਗਾਇਸ ਆਪਾਂ ਜਿਹੜੇ ਆਲੂ ਹੁਣ ਕੱਢ ਲਏ ਆ, ਠੰਡੇ ਕਰ ਲਏ ਆ ਸਗਲੇ ਦੇ ਵਿੱਚੋਂ, ਤੇ ਇਹਨਾਂ ਨੂੰ ਹੁਣ ਆਪਾਂ ਛਿੱਲਣਾ ਆ। ਇੱਧਰ ਮੰਮੀ ਜਿੱਦਾਂ ਛਿੱਲੀ ਜਾਂਦੀ ਆ। ਆ ਇਹਨੇ ਬੜੇ ਆਪਾਂ ਆਲੂ ਜਿਹੜੇ ਛਿੱਲ ਕੇ ਇਹਨਾਂ ਦੇ ਪਰੌਂਠੇ ਬਣਾਉਣੇ ਆ। ਤੇ ਉੱਧਰ ਆਪਾਂ ਜਿਹੜੇ ਪਿਆਜ਼ ਤਿੰਨ ਲੈ ਲਏ ਆ ਤੇ ਇੱਕ ਲੈ ਲਿਆ ਅਦਰਕ, ਛੋਟੀ ਜਿਹੀ ਗੰਢੀ, ਇਹ ਵੀ ਆਪਾਂ ਛਿੱਲ ਕੇ ਤੇ ਜਿਹੜੇ ਵਿੱਚ ਪਾ ਦੇਣਾ। ਲਓ ਵੀ ਗਾਇਸ, ਇੱਧਰ ਜਿਹੜੇ ਪਿਆਜ਼ ਤੇ ਅਦਰਕ ਆਪਾਂ ਚੀਰ ਲਏ ਆ, ਥੋੜੀਆਂ ਜਿਹੀਆਂ ਮਿਰਚਾਂ ਵੀ ਚੀਰ ਕੇ ਵਿੱਚ ਪਾ ਲਈਆਂ। ਇਹਨਾਂ ਨੂੰ ਲੈ ਕੇ ਚੱਲਦੇ ਆ ਹੁਣ ਆਪਾਂ ਅੰਦਰ ਤੇ ਪਰੌਂਠੇ ਜਿਹੜੇ ਬਣਾਉਣੇ ਕਰਦੇ ਆ ਸ਼ੁਰੂ। ਇੱਧਰ ਗਾਇਸ ਜਿਹੜੇ ਆਪਾਂ ਆਲੂ ਛਿੱਲ ਕੇ ਰੱਖ ਲਏ ਸੀ ਤੇ ਆ ਪਿਆਜ਼ ਜਿਹੜੇ ਹੁਣ ਚੀਰ ਕੇ ਤੇ ਅਦਰਕ ਵੀ ਆਪਾਂ ਰੱਖ ਲਿਆ। ਹੁਣ ਜਿਹੜਾ ਮੰਮੀ ਪਰੌਂਠੇ ਬਣਾਊਗੀ, ਤੇ ਚਲੋ ਇਹਨਾਂ ਨੂੰ ਮੰਮੀ ਕਹਿੰਦੀ ਪਹਿਲਾਂ ਆਪਾਂ ਮਿਕਸ ਕਰ ਲੈਣਾ ਆ ਆਲੂਆਂ ਨੂੰ ਹਲੇ ਸਾਰਾ ਐਨ। ਇਸ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ।
ਮਿਰਚਾਂ ਹੋਰ ਪਾਉਣੀਆਂ ਦੋ ਤਿੰਨ ਕੱਟ ਕੇ।
ਮਿਰਚਾਂ ਹੋਰ ਪੈਣੀਆਂ ਹਲੇ ਦੋ ਤਿੰਨ। ਤੇ ਗਾਇਸ ਹੁਣ ਆਪਾਂ ਆਏ ਆ ਇੱਧਰ ਜਿਹੜਾ ਮਿਰਚਾਂ ਤੋੜਨ। ਆਪਾਂ ਘਰੇ ਆਪਣੇ ਇੱਥੇ ਲਾਈਆਂ ਮਿਰਚਾਂ, ਜਾਮਣੀ ਮਿਰਚਾਂ ਜਿਹੜੀਆਂ ਲੱਗੀਆਂ ਆ ਘਰੇ। ਆਹ ਦੇਖ ਰਹੇ ਹੋ ਜਿੱਦਾਂ ਮੰਮੀ ਤੋੜੀ ਜਾਂਦੀ ਆ। ਇਹ ਘਰ ਦੇ ਬੂਟੇ ਆਪਾਂ ਜਿਹੜੇ ਘਰੇ ਲਾਏ ਹੋਏ ਆ ਵਧੀਆ, ਨਾਲੇ ਫਰੈਸ਼ ਫਰੈਸ਼ ਮਿਰਚਾਂ ਆਪਾਂ ਇੱਥੋਂ ਸਾਰੀਆਂ ਹੁਣ ਤੋੜ ਲੈਣੀਆਂ ਜਿੰਨੀਆਂ ਵੀ ਪੈਣੀਆਂ ਆ। ਤੇ ਇੱਧਰ ਸਾਰੇ ਮਿਰਚਾਂ ਲਾਈਆਂ ਸੀ, ਆਹ ਪਾਲਕ ਹੋਈ ਆ, ਇਹਨਾਂ ਦਾ ਤਾਂ ਚਲੋ ਹੁਣ ਬੀਜ ਬਣ ਗਿਆ। ਮਿਰਚਾਂ ਜਿਹੜੀਆਂ ਤੋੜ ਕੇ ਤਾਂ ਆਪਾਂ ਪਾਉਂਦੇ ਆ ਪਰੌਂਠਿਆਂ ਦੇ ਮਸਾਲੇ ਦੇ ਵਿੱਚ।
ਇੱਧਰ ਗਾਇਸ ਮਿਰਚਾਂ ਜਿਹੜੀਆਂ ਆਪਾਂ ਗ੍ਰਾਈਂਡ ਕਰ ਲੈਣੀਆਂ, ਜਿਹੜੀਆਂ ਤੋੜ ਕੇ ਲਿਆਂਦੀਆਂ ਹੁਣ। ਕੌੜੀਆਂ ਬਹੁਤ ਆ ਮਿਰਚਾਂ, ਨਿੱਕੀਆਂ ਨਿੱਕੀਆਂ ਹੈਗੀਆਂ, ਦੇਖਣ ਨੂੰ ਨਿੱਕੀਆਂ ਲੱਗਦੀਆਂ, ਉੱਦਾਂ ਬੜੀਆਂ ਤਿੱਖੀਆਂ ਆ ਇਹ। ਤੇ ਇਹਦੇ ਵਿੱਚ ਆਪਾਂ ਮਿਕਸੀ ਦੇ ਵਿੱਚ ਇਹਨੂੰ ਇਸਦਾ ਗ੍ਰਾਈਂਡ ਕਰ ਲੈਣਾ, ਪੀਹ ਲੈਣਾ ਐਨ ਵਧੀਆ ਤਰੀਕੇ ਨਾਲ। ਫਿਰ ਇਹਨੂੰ ਪਾਵਾਂਗੇ ਆਪਾਂ ਮਸਾਲੇ ਦੇ ਵਿੱਚ, ਆਪਾਂ ਜਿਹੜੇ ਆਲੂ ਦੇ ਪਰੌਠਿਆਂ ਦਾ ਮਸਾਲਾ ਆ। ਇੱਧਰ ਗੇੜੇ ਦੇਣੇ ਮਸ਼ੀਨ ਸ਼ੁਰੂ ਕਰਤੇ ਆ ਮੰਮੀ ਨੇ, ਪੁੱਠੇ ਵੀ ਦੇਈ ਜਾਂਦੀ ਆ, ਵਿੱਚ ਹੀ ਸਿੱਧੇ ਦੇਈ ਜਾਂਦੀ ਆ ਗੇੜੇ
ਇਹ ਸੈਟਿੰਗ ਹੋ ਜਾਂਦੀ ਆ।
ਸੈਟਿੰਗ ਕਰਨ ਦੇ ਲਈ। ਲਓ ਵੀ, ਇਹਨੂੰ ਕਹਿੰਦੇ ਆ ਟ੍ਰੇਨਡ ਮਾਸਟਰ। 2 ਮਿੰਟਾਂ ਦੇ ਵਿੱਚ ਸਾਰੀਆਂ ਮਿਰਚਾਂ ਪੀਹ ਕੇ ਸਾਈਡ ਤੇ ਕਰਤੀਆਂ। ਤੇ ਇੱਧਰ ਇਹਨੂੰ ਆਪਾਂ ਪਾ ਦੇਣਾ ਹੁਣ ਮਸਾਲੇ ਦੇ ਵਿੱਚ, ਜਿਹੜਾ ਆਲੂਆਂ ਦਾ ਮਸਾਲਾ।
ਮਿਕਸ ਕਰ ਲਈ।
ਕਰੋ ਕਰੋ ਮਿਕਸ, ਮਿਕਸ ਕਰਕੇ ਇਹਦੇ ਵਿੱਚ ਪਾਉਂਦੇ ਆ ਤੇ ਆਲੂ ਪੀਹ ਦੇਣੇ ਆਪਾਂ ਐਨ ਵਧੀਆ ਤਰੀਕੇ ਨਾਲ ਸਾਰੇ। ਲਓ ਵੀ, ਇੰਨੀਆਂ ਮਿਰਚਾਂ ਜਿਹੜੀਆਂ ਆਪਾਂ ਪਾ ਦੇਣੀਆਂ ਇਹਦੇ ਵਿੱਚ।
ਪਹਿਲਾਂ ਵੀ ਪਾਈ ਸੀ।
ਪਹਿਲਾਂ ਵੀ ਥੋੜੀ ਜਿਹੀ ਮਿਰਚ ਪਾਈ ਮੰਮੀ ਕਹਿੰਦੀ। ਤੇ ਇਹਨੂੰ ਹੁਣ ਆਪਾਂ ਜਿਹੜਾ ਮਿਕਸ ਕਰਕੇ ਵਧੀਆ ਤਰੀਕੇ ਨਾਲ ਤੇ ਪੀਵਾਂਗੇ, ਐਨ ਪੀਹ ਦੇਣੇ ਆਪਾਂ, ਵਿੱਚ ਕੋਈ ਆਲੂਆਂ ਦੀ ਡਲੀ ਨਹੀਂ ਰਹਿਣ ਦੇਣੀ। ਤੇ ਹੁਣ ਪੈਣ ਲੱਗਾ ਇਹਦੇ ਵਿੱਚ ਨਮਕ, ਸਵਾਦ ਅਨੁਸਾਰ ਨਮਕ ਆਪਾਂ ਪਾ ਦੇਣਾ। ਲਓ ਵੀ, ਇੱਕ ਵਾਰੀ ਦਾ ਕੋਈ ਕੰਮ ਕਰਨਾ ਹੀ ਨਹੀਂ।
ਨਹੀਂ ਨਹੀਂ, ਬਸ ਸਹੀ ਹੈ, ਸਹੀ ਹੈ।
ਹੁਣ ਕੀ ਪੈਣਾ ਮੰਮਾ?
ਮਸਾਲਾ, ਮਸਾਲਾ।
ਮਸਾਲਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲਾ, ਗਰਮ ਮਸਾਲਾ ਜਿਹੜਾ MDH ਦਾ। ਲਓ ਵੀ, ਮਸਾਲਾ ਵੀ ਪੈ ਗਿਆ।
ਜ਼ਿਆਦਾ ਲਿਮਟ ਜੀਰਾ, ਬਸ।
ਮੇਥੀ ਆਪਾਂ ਇਹਦੇ ਵਿੱਚ ਪਾ ਦੇਣੀ ਆ ਹਰੀ ਜਿਹੜੀ ਆ ਸੁੱਕੀ ਹੋਈ,
ਸੁੱਕੀ ਮਿਰਚ।
ਸੁੱਕੀ ਮੇਥੀ। ਲਓ ਵੀ, ਆਪਾਂ ਪਾਤੀ ਇਹਦੇ ਵਿੱਚ, ਇਹਦੇ ਨਾਲ ਸਵਾਦ ਜਿਹੜਾ ਹੋਰ ਵਧੀਆ ਹੋ ਜਾਣਾ। ਇਹ ਵੀ MDH ਦੀ ਆ, ਦੇਖ ਸਕਦੇ ਹੋ ਮੋਰ ਮੂਰ ਬਣੇ ਡੱਬੇ ਤੇ। ਤੇ ਇੱਧਰ ਆਪਾਂ ਹੁਣ ਇਹਨੂੰ ਮਿਕਸ ਕਰਦੇ ਹਾਂ।
ਚਲੋ।
ਗਾਇਸ, ਅੱਜ ਘਰਦਿਆਂ ਦੀ ਜਿਹੜੀ ਸਪੈਸ਼ਲ ਡਿਮਾਂਡ ਦੇ ਉੱਤੇ ਘਰੇ ਆਲੂਆਂ ਦੇ ਪਰੌਠੇ ਬਣਨੇ ਆ। ਦਹੀਂ ਜਿਹੜਾ ਆਪਾਂ ਰਾਤੀ ਜਮਾ ਲਿਆ ਸੀਗਾ, ਜਾਗ ਲਾਤਾ ਸੀ ਦੁੱਧ ਨੂੰ, ਤੇ ਦਹੀਂ ਤਾਂ ਜਿਹੜਾ ਆਪਣਾ ਜੰਮ ਕੇ ਰੈਡੀ ਹੋ ਗਿਆ ਸੀ। ਤੇ ਦਹੀਂ ਦੇ ਨਾਲ ਖਾਵਾਂਗੇ ਆਪਾਂ ਆਲੂ ਦੇ ਪਰੌਠੇ। ਗਾਇਸ, ਇੱਧਰ ਜਿਹੜਾ ਆਲੂਆਂ ਦਾ ਮਸਾਲਾ ਆਪਾਂ ਮਿਕਸ ਕਰ ਲਿਆ ਐਨ ਵਧੀਆ ਤਰੀਕੇ ਨਾਲ, ਦੇਖ ਸਕਦੇ ਹੋ। ਇੱਦਾਂ ਆਪਾਂ ਐਨ ਮਿਕਸ ਕਰ ਦਿੱਤਾ ਇਹਨੂੰ ਵਿੱਚ ਪਿਆਜ਼ ਸਾਰਾ। ਤੇ ਹੁਣ ਮੰਮੀ ਲਾਉਣ ਲੱਗੀ ਆ ਪਰੌਠੇ ਆਲੂ ਵਾਲੇ। ਇੱਧਰ ਪਰੌਠਾ ਗਾਇਸ ਰੜੀ ਜਾਂਦਾ ਤੇ ਬਾਹਲੇ ਹੀ ਵਧੀਆ ਵਧੀਆ ਪਰੌਠੇ ਰੜਨ ਦਈ ਆ ਮੰਮੀ। ਮੰਮੀ, ਕੋਰਸ ਕਿਹਤੋਂ ਕੀਤਾ?
ਮੰਮੀ ਆਪਣੀ।
ਮੰਮੀ ਤੋਂ ਹੀ? ਲਓ ਵੀ, ਮਤਲਬ ਨਾਨੀ ਤੋਂ।
ਹਰ ਕੋਈ ਆਪਣੇ ਮਾਂ ਪਿਓ ਤੋਂ ਕਰਦਾ ਹੁੰਦਾ।
ਨਾਨੀ ਤੋਂ ਮੰਮੀ ਐਨ ਪੱਕਾ ਜਿਹੜਾ ਕੋਰਸ ਕਰਕੇ ਆਈ ਆ।
ਆਪਣੇ ਆਪ ਹੀ।
ਪਰੌਠੇ ਲਾਈਏ, ਦੇਖੋ ਦੇਖੋ, ਇਹਨੂੰ ਸੜ ਨਾ ਜਾਵੇ ਇੱਧਰ।
ਨਹੀਂ ਨਹੀਂ, ਕੁਛ ਨਹੀਂ।
ਚਲ।
ਵਧੀਆ ਬਣਾਉਣੀ, ਕੁਛ ਨਹੀਂ ਹੋਣਾ।
ਤੇ ਇੱਧਰ ਗਾਇਸ ਮੰਮੀ ਪਰੌਠੇ ਜਿਹੜੇ ਲਾਈ ਜਾਂਦੀ ਆ ਵਧੀਆ ਵਧੀਆ। ਤੇ ਹੋਰ ਵੀ ਮੰਮੀ ਨੇ ਹੁਣ ਇਹਦੀ ਅੰਮਾ ਹੋਰ ਕੋਈ ਰੈਸਪੀ ਹੁੰਦੀ ਲਾਉਣ ਦੀ?
ਡਬਲ ਵੀ ਬਣ ਜਾਂਦੀ।
ਤੇ ਪਰੌਠੇ ਜਿਹੜੇ ਮੰਮੀ ਕਹਿੰਦੀ ਡਬਲ ਵੀ ਬਣ ਜਾਂਦੇ, ਦੁੱਪੜ ਵੀ। ਦੁੱਪੜ ਕਿੱਦਾਂ ਬਣਦੇ ਆ?
ਉਹ ਵੀ ਬਣ ਜਾਂਦੀ। ਹਾਂਜੀ।
ਉਹ ਦੋ ਰੋਟੀਆਂ ਲੈ ਕੇ ਤੇ ਵਿੱਚ ਆਲੂ ਭਰ ਦੇਣੇ ਹਨਾ।
ਹਾਂ, ਇਹ
ਐਦਾਂ ਦੁੱਪੜ ਵੀ ਬਣ ਜਾਂਦੇ ਆ ਆਲੂ ਵਾਲੇ ਪਰੌਠੇ। ਤੇ ਆਪਾਂ ਤਾਂ ਹਲੇ ਕਹਿ ਰਹੇ ਜਿਹੜੇ ਲਾਉਣ ਦੇ ਆ, ਹੌਲੀ ਹੌਲੀ ਸਾਰੇ ਆਪਾਂ ਲਾ ਦੇਣੇ ਆ ਤੇ ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦੇ ਬਣੇ ਆ ਪਰੌਠੇ ਖਾ ਕੇ। ਫਾਈਨਲੀ ਗਾਇਸ ਇੱਧਰ ਪਰੌਠੇ ਜਿਹੜੇ ਬਣ ਕੇ ਰੈਡੀ ਹੋ ਗਏ ਆ। ਆਪਾਂ ਲਿਆ ਆਪਾਂ ਦਹੀਂ ਤੇ ਪਰੌਠੇ ਜਿਹੜੇ ਰੱਖ ਲਏ ਆ ਦੋ, ਤੇ ਇਹਨਾਂ ਨੂੰ ਆਪਾਂ ਹੁਣ ਖਾਵਾਂਗੇ। ਤੇ ਬਾਕੀ ਗਾਇਸ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਹ Vlog video? Video ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਜਿਹੜਾ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਜਿਹੜਾ ਘੰਟੀ ਆ ਉਹਨੂੰ ਆਲ ਦੇ ਉੱਤੇ ਸਿਲੈਕਟ ਕਰ ਲਿਓ, ਤਾਂ ਜੋ ਸਾਡੀਆਂ ਨਵੀਆਂ ਆਉਣ ਵਾਲੀਆਂ Video ਦੀ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਮੋਬਾਈਲ ਦੇ ਉੱਤੇ ਟਾਈਮ ਸਿਰ ਮਿਲਦੀ ਰਹੇ। ਚਲੋ ਦੋਸਤੋ, ਮਿਲਦੇ ਆ ਇੱਦਾਂ ਦੀ ਇੱਕ ਹੋਰ ਨਵੀਂ Video ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।